ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ। ਗਰਮ ਗਰਮ ਕੌਫੀ ਦੇ ਕੱਪ ਚੋਂ ਨਿਕਲਦੀਆਂ ਹੋਈਆਂ ਭਾਫਾਂ ਤੇ ਇਧਰੋਂ ਭਾਈ ਚੜ੍ਹਦਾ ਹੋਇਆ ਸੂਰਜ। ਵੇਲਾ ਇਸ ਵੇਲੇ 8 ਵਜੇ ਦਾ। ਧੁੰਦ ਅੱਜ ਬਿਲਕੁਲ ਹੈ ਨਹੀਂ, ਨਾਮੋ ਨਿਸ਼ਾਨ ਧੁੰਦ ਦਾ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਬਈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 10 ਪੋਹ, 24 ਦਸੰਬਰ ਬਰਾ 2025, ਦਿਨ ਬੁੱਧਵਾਰ ਦਾ। ਹਰੇ ਨੂੰ ਵਾਢਾ ਲਾਉਣਾ ਸੀ ਕੱਲ੍ਹ ਮੰਗਲਵਾਰ ਨੂੰ, ਤੇ ਕੱਲ੍ਹ ਫਿਰ ਕੰਮ ਵੱਧ ਸੀਗਾ ਮੇਰੇ ਕੋਲੇ। ਇਹ ਅੱਜ ਹਰਾ ਚਾਰਾ ਲੈਣ ਜਾਵਾਂਗੇ, ਜਿਉਂ ਹੀ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਇਸ ਵਾਰ। ਅੱਜ ਪਹਿਲੇ ਦਿਨ ਵਾਢਾ ਲਾਉਣਾ ਗਾ। ਹਵਾ ਚੱਲ ਰਹੀ ਹੈ ਬਾਈ, ਧੁੰਦ ਹੈ ਨਹੀਂ ਗੀ ਬਿਲਕੁਲ। ਤੇ ਬਾਕੀ ਤੁਸੀਂ ਦੱਸਿਓ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ ਤੇ ਕਿਹੋ ਜਿਹਾ ਮੌਸਮ ਆ, ਧੁੰਦ ਵਾਲਾ, ਧੁੱਪ ਵਾਲਾ, ਹਵਾ ਵਾਲਾ। ਠੀਕ ਹੈ, ਸਵਾਗਤ ਆ ਬਾਈ ਸਾਰਿਆਂ ਨੂੰ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ 'ਚ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਕਰ ਲਿਓ, ਫੋਲੋ ਕਰ ਲਿਓ, ਕਮੈਂਟ ਕਰ ਦਿਓ। ਤੇ ਉੱਠਣ ਤੋਂ 1 ਘੰਟਾ ਬਾਅਦ ਚਾਹ ਕੌਫੀ ਕੁਛ ਵੀ, ਘੰਟਾ ਲੇਟ ਪੀਂਦਾ ਮੈਂ। 7 ਵਜੇ ਉੱਠਿਆ ਸੀਗਾ, 7 ਵੱਜਣ ਵਾਲੇ ਸੀਗੇ, ਲੇਟ ਹੋ ਗਿਆ ਥੋੜ੍ਹਾ ਜਿਹਾ। ਅੱਜ ਸੁੱਤਾ ਕਿੰਨੇ ਵਜੇ ਸੀਗੇ? ਸੁੱਤਾ ਸੀ ਮੈਂ 8:15 'ਤੇ। ਤੇ ਕਹਿ ਸਕਦੇ ਹਾਂ ਬਈ ਕਿੰਨਾ ਸੌਂ ਗਿਆ, 10.5 ਘੰਟੇ। ਤੇ ਪੂਰੀ ਸੋਹਣੀ ਨੀਂਦ ਪੂਰੀ ਕਰ ਲਈਦੀ ਹੈ ਘਰੇ ਹੁਣ। ਤੇ ਫਿਰ ਸਾਈਕਲ ਸਫ਼ਰ ਵੇਲੇ ਤਾਂ ਤੁਹਾਨੂੰ ਪਤਾ ਹੀ ਹੈ ਬਈ ਕਿੰਨੀ ਕੁ ਨੀਂਦ ਪੂਰੀ ਹੁੰਦੀ ਆ। ਤੇ ਫਿਰ ਆਪਦਾ ਖਿੱਚਦੇ ਆਂਗੇ ਵਾਟ ਥੋੜ੍ਹੇ ਦਿਨਾਂ ਨੂੰ, ਤੇ ਜਦੋਂ ਨੂੰ ਆਪਣੇ ਨੌਜਵਾਨ ਸਰਹੰਦ ਤੋਂ ਮੁੜ ਕੇ ਆਉਂਦੇ ਆ। ਤੇ ਮੱਝਾਂ ਦਾ ਕੰਮ ਕਾਰ ਨਿਬੇੜ ਕੇ ਉਹਨਾਂ ਨੂੰ ਲੇਟੀ ਸ਼ੇਟੀ ਧਰ ਕੇ ਤੇ ਚਾਹ ਕੌਫੀ ਪੀ ਕੇ, ਰੋਟੀ ਖਾ ਕੇ ਫਿਰ ਖਿੱਚਦੇ ਆ ਗੱਡੀ ਖੇਤ ਨੂੰ ਤੇ ਦੇਖਦੇ ਆ ਖੇਤਾਂ ਦਾ ਨਜ਼ਾਰਾ ਫਿਰ ਜਾ ਕੇ। ਹੁਣ ਦੱਸ ਕੀ ਕਹਿਣਾ ਜੀ? ਸੂਰਜ ਚਮਕ ਰਿਹਾ ਹੈ।
ਆ ਨਹੀਂ, ਆ ਵਾਲਾ ਨੀਚੇ ਵਾਲਾ।
ਹਾਂ, ਆਹਾ।
ਆ ਨਹੀਂ, ਜਿੱਥੇ ਪਹਿਲਾ ਨੰਬਰ ਰੱਖਿਆ।
ਅੱਛਾ, ਇਹ ਕੀ ਅੱਖਰ ਲਿਖਿਆ ਹੋਇਆ? The soldier fights in a battle.
the the. ਕਿਹਦੇ ਸਰਕਲ ਲਾਵਾਂ?
ਨਹੀਂ, ਇਹ ਇਹਨਾਂ ਦਾ ਕਰਨਾ ਕੀ ਆ? ਦੀ ਨੇਮ ਆਫ ਹੈਂ?
ਸਰਕਲ। ਸਰਕਲ ਦਾ ਨੀ।
ਅੱਛਾ, ਸਰਕਲ ਦਾ ਨੇਮਿੰਗ।
ਹਾਂ, ਕਿਹਦੇ ਲਾਵਾਂ ਹੁਣ?
ਸੋਲਜਰ ਹੁੰਦੇ ਸਿਪਾਹੀ, ਫਾਈਟ ਹੁੰਦੀ ਹੈ ਲੜਾਈ। ਦੱਸ ਕਾਹਤੇ ਆਊਗਾ?
ਇਹਤੇ ਆਊਗਾ,
ਇੱਧਰ ਭਾਈ ਸਾਡੀ ਭਤੀਜੀ ਤੜਕੇ ਤੜਕੇ ਪੜ੍ਹਨ ਲੱਗੀ ਹੋਈ ਹੈ।
ਇਹਦੇ ਆਊਗਾ।
9:30 ਵਜੇ ਦਾ ਸਮਾਂ ਹੋ ਗਿਆ। ਬਾਹਰ ਪੂਰੀ ਸੋਹਣੀ ਧੁੱਪ ਨਿਕਲ ਆਈ ਆ ਤੇ ਇੱਧਰ ਵੀ ਧੁੱਪ ਨਿਕਲੀ ਆ।
ਉਧਰ ਵੀ ਦੇਖ ਲਓ। ਨਾ, ਇੱਧਰ ਧੁੱਪ ਨਹੀਂ ਨਿਕਲੀ, ਇੱਥੇ ਵੀ ਹੈਗਾ।
ਹਾਂ, ਇਹਨੂੰ ਰਿਮੋਟ ਨੂੰ ਹਿਲਾਇਓ। ਇਹ ਭਾਈ ਪੜ੍ਹੀ ਜਾਂਦੀ ਅੱਜ, ਇਹਨੂੰ ਛੁੱਟੀ ਆ। ਪਿਆ ਰਿਮੋਟ ਪੁੱਤਰ ਪਿੱਛੇ।
ਬੈਕ।
ਹਾਂ, ਤੇ ਇਹ ਪੜ੍ਹੀ ਜਾਂਦੀ ਹੈ ਇੱਥੋਂ ਦੇਖ ਦੇਖ ਕੇ, ਕੋਈ ਜਿਹੜਾ ਨਹੀਂ ਸਮਝ ਆਉਂਦਾ ਇੱਧਰੋਂ ਦੇਖ ਲੈਂਦੀ ਇਹ।
ਟਾਈਗਰ।
ਵੈਰੀ ਗੁੱਡ, ਪੜ੍ਹੋ ਪੁੱਤਰ ਕੋਈ ਨਾ।
ਹੈਲੋ, ਸਤਿ ਸ਼੍ਰੀ ਅਕਾਲ।
ਪੜ੍ਹ ਲਿਆ? ਸਤਿ ਸ੍ਰੀ ਅਕਾਲ ਪੁੱਤਰ।
ਬਾਕੀ ਤਾਂ ਸੌਖਾ ਹੀ ਆ, ਗਿਣਤੀ ਰਹਿ ਗਈ ਤੇ ਬਸ ਮੇਰੇ ਮਾਤਾ ਜੀ ਦੀਆਂ 10 ਲਾਈਨਾਂ ਰਹਿ ਗਈਆਂ ਤੇ ਇੰਗਲਿਸ਼ ਦੇ 3 ਰਹਿ ਗਏ ਬਸ, ਤੇ ਹਿੰਦੀ ਦਾ ਰਹਿੰਦਾ TVS ਦਾ, ਆਹ ਚੀਜ਼ਾਂ ਹੀ ਰਹਿੰਦੀਆਂ ਤੇ ਮੈਥ ਦਾ ਥੋੜਾ ਜਿਹਾ ਰਹਿੰਦਾ ਗਾ ਬਸ, ਬਾਕੀ ਸਾਰਾ ਕਰ
ਠੀਕ ਹੈ ਪੁੱਤਰ, ਠੀਕ ਹੈ। ਹੁਣ ਖੇਡ ਲਓ ਥੋੜ੍ਹਾ ਜਿਹਾ, ਫਿਰ ਪੜ੍ਹ ਲਿਓ। ਠੀਕ ਹੈ, ਖੇਡ ਲਓ ਹੁਣ, ਫਿਰ ਪੜ੍ਹ ਲਿਓ।
ਤੇ ਡਰਾਇੰਗ ਦਾ ਵੀ ਰਹਿੰਦਾ।
ਠੀਕ ਹੈ। ਇਹ ਭਾਈ ਭਤੀਜੀ ਸਾਡੀ ਚੰਗਾ ਸੋਹਣਾ ਪੜ੍ਹਦੀ ਹੈ। ਖੈਰ 100% 'ਤੇ ਪਾਸ ਹੁੰਦੀ ਹੁੰਦੀ ਹਰੇਕ ਸਾਲ। ਐਤਕੀ ਇਹਦੇ ਪਿੱਛੇ ਜਿੱਦਣ ਤੂੜੀ ਵਾਲਾ ਵਲੋਗ ਜਿਹਾ ਬਣਾਇਆ ਸੀ, ਤੂੜੀ ਪਾਉਂਦੀ ਸੀ, ਉੱਦਣ 100% ਤੋਂ ਘੱਟ ਸੀਗੇ ਇਹਦੇ, ਤਾਂ ਕਰਕੇ ਇਹਨੂੰ ਘਰੋਂ ਡਾਂਟ ਪਈ ਸੀਗੀ। ਤੇ ਆਹ ਰੇਹੜੀ 'ਤੇ ਹਰਾ ਲੈਣ ਚੱਲਾਂਗੇ। ਤੇ ਇੱਧਰ ਭਾਈ ਆਪਣੀ ਮਸ਼ੀਨ ਲਵੇ ਇੰਨਾ ਤੰਗੜ ਪਟੀਆ ਸਾਰਾ ਇੱਥੇ ਹੀ ਸਾਂਭਿਆ ਪਿਆ ਹੈਗਾ। ਤੇ ਇਹ ਚੱਕਾ ਧਰੀ ਥੋੜ੍ਹਾ ਜਿਹਾ ਡਰਾਈ ਜਾਂਦੀ ਆ। ਤੇ ਇੱਥੇ ਸਾਫ਼ ਸਫਾਈ ਕਰਕੇ ਸਾਰਾ ਕੁਛ ਨਾਗੜ ਗੁੱਦੀ ਚੱਕ ਕੇ ਫੇਰ ਖੇਤ ਨੂੰ ਜਾਊਂਗਾ। ਤੇ ਉਹਨੇ ਪਹਿਲਾਂ ਗੱਦੇ ਕੱਢਦੇ ਆ ਬਾਹਰ। ਗੱਦੇ ਅੱਜ ਸੋਹਣੀ ਧੁੱਪ ਨਿਕਲੀ ਹੋਈ ਆ, ਨਾਲੇ ਧੁੱਪ ਜੀ ਲੱਗ ਜੂ ਮਾੜੀ ਜੀ। ਕੱਲ੍ਹ ਕੱਢੇ ਨਹੀਂ ਸੀਗੇ ਮੱਝਾਂ ਦੇ ਬੈਠਣ ਵਾਲੇ। ਤੇ ਫਿਰ ਪੀ ਕੇ ਚਾਹ ਗੱਡੀ ਹਾਕਦੇ ਆ ਖੇਤ ਨੂੰ। ਹਵਾ ਵਾਹਵਾ ਤੇਜ਼ ਚੱਲੀ ਜਾਂਦੀ ਆ। ਆਹ ਹਲਦੇ ਹੋਏ ਅਮਰੂਦ ਇਸ ਗੱਲ ਦੀ ਗਵਾਹੀ ਭਰਦੇ ਆ ਭਾਈ। ਸ਼ਕਤੀਮਾਨ। ਦੋ ਤਿੰਨ ਦਿਨ, 2 ਦਿਨ ਹੀ ਹੋ ਗਏ, 2 ਦਿਨ ਤੋਂ ਵੱਧ ਹੋ ਗਿਆ ਬਈ ਧੁੱਪ ਹੁੰਦੀ ਨਹੀਂ ਸੀ ਸੋਹਣੀ, ਇਹਨਾਂ ਨੂੰ ਧੁੱਪ ਲਵਾਈ ਨਹੀਂ, ਬਾਹਰ ਕੱਢੇ ਨਹੀਂ। ਹਾਓ ਇੱਥੇ ਹੀ ਰੱਖ ਦੂੰ ਇੱਕ ਤਾਂ ਝਾੜਨ ਵਾਲਾ ਮਾੜਾ ਜਿਹਾ, ਇਹ ਇੱਕ ਪਰੇ ਰੱਖ ਦੂੰ। ਆ ਸਮਾਨ ਜਾ ਚੱਕ ਦਿਆਂ ਕਰਾਂ ਮਸ਼ੀਨ ਕੋਲੋਂ। ਠੀਕ ਹੈ, ਚੰਗਾ।
ਫਿਰ ਐ ਕਰ ਕਿਹੜਾ ਤਾਂ ਹੀ ਰੱਖ ਦੇ, ਕੀ ਕਰਾਂ ਇਹਨਾਂ ਗੱਟਿਆਂ ਦਾ ਇੰਨਿਆਂ ਦਾ ਮੈਂ।
ਹਾਂ, ਉਹ ਢੋਲਾਂ ਤੇ ਸਿੱਟ ਦਿੰਨੇ ਆ। ਤਾਂ ਪੱਲੀਆਂ ਨੇ ਇਹਨਾਂ 'ਚ।
ਪੱਲੀਆਂ ਤਾਂ ਇੱਕ ਅੱਧੇ ਚ ਹੋਣਗੀਆਂ ਮੈਨੂੰ ਲੱਗਦਾ। ਆਹ ਢੇਰ ਤਾਂ ਬਹੁਤ।
ਓਹੋ ਓਹੋ ਹੋ,
ਓਹੋ,
ਗੱਟੇ ਜੇ।
ਇਹ ਗੱਟੇ ਨੇ ਹੈਗੇ, ਵੇਚ ਦੀਏ ਪਰੇ, ਜੀ ਕਰਦਾ।
ਫਿਰ ਇਹਨਾਂ ਨੂੰ ਥੱਲੇ ਹੀ ਰੱਖ ਲਓ।
ਇਹ ਤਾਂ ਘਰ ਦੇ ਕਰ, ਅੱਜ ਵੀ ਗੱਟੇ ਨੇ ਲੈ।
ਘਰ ਭੀੜਾ ਹੀ ਭੀੜਾ ਹੋ ਜਾਂਦਾ ਦਿਨੋਂ ਦਿਨ।
ਉੱਥੇ ਪਾਈਏ ਬੜਾ ਸਾਰਾ ਚਵਾਰਾ, ਬੜਾ ਸਾਰਾ ਚਵਾਰਾ ਹੋਰ ਪਾਈਏ। ਇਹ ਵੀ ਸ਼ਾਇਦ ਗੱਟੇ ਹੀ ਹੋਣ, ਮੈਨੂੰ ਤਾਂ ਲੱਗਦਾ ਕੋਈ ਪੱਲੀ ਪੁੱਲੀ ਕੋਈ ਦੇਖਿਆ।
ਜਾਂਦਾ ਤਾਂ ਕਿਵੇਂ ਨਹੀਂ ਫਿਰ ਤੂੰ। ਉਹ ਬੱਲੇ।
ਇਸ ਲੰਦੂਆ ਉਤਰਿਆ।
ਉਹ ਬਾਹਲਾ ਕੁਝ ਹੋ ਰਿਹਾ ਉਰੇ ਤਾਂ।
ਹੋਰ ਆਹ ਪਰਾਂ ਵੀ ਦੇਖ ਤਾਂ ਭੁੰਗਾ ਬਣਾਇਆ।
ਖਾਲੀ ਗੱਟਾ ਸੀ ਉਹ ਤਾਂ।
ਖਾਲੀ ਗੱਟਾ ਨਹੀਂ, ਭੁੰਗਾ ਬਣਾਇਆ ਹੋਇਆ ਮੇਰਾ।
ਆਓ ਵੀ ਸਿੱਟਦੇ ਆ ਤਾਂ ਕੀ ਕੁਛ ਹੈਗਾ।
ਇੰਨਾ ਤਾਂ ਕੁਛ ਨਹੀਂ।
ਹੈਂ?
ਟੱਕ ਤਾਂ ਪੈ ਰਹਿੰਦੇ।
ਆ ਕੀ ਆ?
ਇਹ 'ਚ ਗੱਟੇ ਮੱਟੇ।
ਗੱਟੇ ਹੀ ਗੱਟੇ ਹੋ ਰਹੇ ਆ।
ਹੋਰ।
ਵਗ ਜੂ ਤਾਂ ਹਾਂ ਇਹ।
ਪੁਰਾਣੀਆਂ ਦੀਆਂ ਪਤਾ
ਬੱਲੇ।
ਪੁਰਾਣੀਆਂ ਪੱਲੀਆਂ। ਕਿਆ ਅੰਡਾ ਸਿਰ ਚਾਦਰ ਚਲਾ।
ਆ ਲੈ ਫਿਰ ਮਾਈ।
ਆਹ ਕੂਲਰ ਦਾ ਵੀ ਟਾਈਮ ਆਉਣ ਵਾਲਾ ਹੀ ਆ।
ਕੂਲਰ ਲਾ ਲਿਆ, ਹੁਣ ਹੀ ਲਾ ਲਿਆ ਕਰਾਂਗੇ ਕੂਲਰ।
ਹਾਂ ਤੇ ਗੱਟੇ ਇਹ ਤਾਂ ਥੱਲੇ ਹੀ ਰੱਖ ਲਾ। ਹਰੇ ਹੁਰੇ ਲਾਵਾਂਗੇ ਗੰਦੇ ਤੇ ਇਹ ਉਹ ਕਰ ਲਾਂਗੇ। ਆਹ ਗੁੱਡ ਘਰ ਪਾਵਾਂਗੇ।
ਯੈਸ।
ਸੱਜ ਸਾਲ ਕਿੱਥੇ ਰੱਖਾਂ? ਆ ਬੈਠੋ ਦਾ ਚਾਰ ਕਦੇ ਭਾਲੋਗੇ ਫੇਰ ਕੇ ਪੁਰਾਣਾ।
ਢੋਲੀ ਵੀ ਇੱਥੇ ਪਈ ਹੈ, ਢੋਲੀ ਕੋਲ ਹੀ ਰੱਖਿਆ ਸੀ ਤਾਂ ਨਵਾਂ ਹੀ ਹੋਊਗਾ। ਠੀਕ ਹੈ, ਤੇ ਲੱਗਦੇ ਹੱਥ ਬਾਈ ਆਹ ਜਾਂਦਾ ਦੇਖ ਗਿਆ ਸੜਕ ਤੇ, ਤੇ ਆਵਾਜ਼ ਮਾਰ ਲਈ। ਤੇ ਗੱਟਿਆਂ ਵਾਲਾ ਕੰਮ ਤਾਂ ਹੁਣੀ ਨਿਬੇੜ ਦਿੰਦੇ ਆ, ਮਾਤਾ ਕਹਿੰਦੇ।
ਨਵੀਆਂ ਪੱਲੀਆਂ ਬਾਹਰ ਦੀਆਂ ਸੋਹਣੀਆਂ ਪਾਟੀਆਂ ਤੇ ਵੱਧ ਨਹੀਂ ਰੇਟ ਕਰਦਾ।
ਨਵੇਂ ਆ ਬਿਲਕੁਲ ਵੀਰੇ, ਕੋਈ ਮੋਰੀ ਨਹੀਂ, ਫਟੇ ਨਹੀਂ।
इतने सारे हमने किसी से भी रेट पूछ के देख लेना यहाँ।
ਪਹਿਲਾਂ ਇੱਕ ਭਾਈ
3 ਰੁਪਏ ਗੱਟਾ ਕਹਿੰਦਾ ਬਾਈ।
पहले आंटी ये भी 6 रुपए पहले में थी, अब ये भी 5 रुपए का रह गया है।
ਹਾਂ, ਆਹ ਤਾਂ ਜੂਰੀ ਵਾਲਾ ਤਾਂ ਮਹਿੰਗਾ ਹੀ ਆ ਭਾਈ।
आंटी, 5 रुपए में लेके आया हूँ।
ਮੈਂ ਹੋਰ ਕਰਦੀ ਆ, ਤੂੰ ਹਾਂ ਕਰ, ਸਾਡਾ ਹੱਥ ਮੈਂ ਤੈਨੂੰ ਪਹਿਲਾਂ ਮਾਰਨਾ ਕੱਟਾ ਜਾਂਦਾ ਹੁੰਦਾ ਮੈਂ ਲਿਆ ਕਰ ਭਾਈ।
ਇਹਦੇ 'ਚ ਕੀ ਆ? ਇਹ ਤਾਂ ਦੂਜੇ ਗੱਟੇ ਹੋਣਗੇ ਬਾਈ।
ਪੁਰਾਣੇ ਜਿਹੇ ਨੇ, ਮੈਂ ਕਿਹੜਾ ਬੱਲੀਆਂ ਬਣਾਉਂਦੇ ਨੇ।
ਹੈਂ? ਆ ਗਏ।
ਇਹ ਤਾਂ
ਖਾਦਾਂ ਵਾਲੇ ਆ।
ਬੇਕਾਰ ਨੇ। ਇਹੋ ਦੇਖ ਪੁੱਛ ਲੈ। ਪਤਾ ਕਰਨਾ ਰੱਦੀ ਮਾਂ ਤਾਂ ਵੇਚ ਹੀ ਦਿੰਦੇ।
ਆ ਪਟੇ ਤਾਂ ਆਪਣੇ ਹੀ ਬਾਹਲੇ ਸੀ, ਆ ਮਾਮਾ ਹੋਰ ਧਰ ਗਿਆ ਨਾ ਐਡਾ ਪਟਾ।
ਹੋਰ।
ਪਟਿਆਂ ਵਾਲਾ ਬਾਈ ਹੁਣ ਕੰਮ ਗਿਆ ਸੁੱਖ ਨਾਲ। ਤੇ ਆ ਕਿਤਾਬਾਂ ਕਿੱਧਰੋਂ ਕੱਢ ਲਈਆਂ?
ਉੱਥੋਂ ਹੀ ਲਿਆਏ ਸੀ ਅੰਦਰੋਂ ਹੀ। ਇਹ ਕਿਹੜਾ ਕੰਮ ਦੀਆਂ ਨੇ।
ਇਹਦਾ ਇੱਧਰ ਆਏ ਬਾਹਰ ਹੀ ਸਿੱਟ ਲਓ, ਸਾਂਭ ਕੇ ਫੇਰ ਰੱਖ ਦਿੰਦੇ ਹੋ।
ਵੇਚੂਗੀ ਆ ਆ
ਤੇ ਮਾਤਾ ਹੋਰੀਆਂ ਦੇ ਭਾਈ ਆਪਣੀ ਆਦਤ ਹੀ ਹੁੰਦੀ ਆ ਕੋਈ ਹਰੇਕ ਚੀਜ਼ ਸਾਂਭ ਕੇ ਰੱਖਣ ਦੀ। ਤੇ
ਹੋਰ ਬਾਹਰ ਤਾਂ ਨੀ ਸਿੱਟਣੀ।
ਠੀਕ ਹੈ। ਤੇ ਭਾਈ ਗੱਟਿਆਂ ਵਾਲਾ ਭਾਈ ਉਹ ਮੋੜਤਾ ਆਪਣਾ ਮਿੱਤਰ ਸੋਨੀ ਫੀਡ ਫੈਕਟਰੀ ਵਾਲੇ ਨੂੰ ਫੋਨ ਕਰਿਆ ਸੀ, ਉਹ ਕਹਿੰਦਾ 5 ਰੁਪਏ ਗੱਟਾ ਜਿਹੜਾ ਮਰਜ਼ੀ ਹੋਵੇ, ਪਾਟਾ ਝੀਟਾ ਨਾ ਹੋਵੇ, ਗੱਟੇ ਸਾਰੇ ਸਾਬਤ ਹੀ ਆ।
ਚੱਲ ਤੂੰ ਵਗਦਾ ਇੰਨਾ ਕੁ।
ਤੇ ਇਹ ਬਾਈ ਨੂੰ ਪੁੱਛ ਲਿਆ, ਮੈਂ ਕਿਹਾ ਜੇ 5 ਰੁਪਏ ਚੱਕਦਾ ਤਾਂ ਠੀਕ ਆ, ਉਹਦੇ ਸਾਹਮਣੇ ਗੱਲ ਕਰੀ ਸੀ। ਤੇ ਉਹ ਕਹਿੰਦਾ ਫਿਰ ਤੁਹਾਨੂੰ ਉੱਧਰ ਪੜਤਾ ਬਾਈ, ਕਹਿੰਦਾ ਉਹ ਮੁੜ ਗਿਆ ਬਾਈ। ਤੇ ਹੁਣ ਜਦੋਂ ਫੀਡ ਫੈਕਟਰੀ ਤੇ ਗਏ ਚੱਕੀ ਤੇ, ਉਹਨਾਂ ਨੂੰ ਦਿਆਂ ਮੈਂ ਗੱਟੇ ਗਿਣ ਕੇ।
ਲੈ ਮਸਾਲਾ ਇਹ ਪਤਾ ਕੀ ਹੈ। ਆਹ ਤਾਂ ਰੇਹਾ ਨੇ ਰੇਹਾ ਰੇ ਇਹ ਪਾਟਿਆ ਪਿਆ ਗੱਟਾ।
ਇਹਦਾ ਪਤਾ ਨਹੀਂ ਕੀ ਕੁਛ ਨਿਕਲੂ ਹੈ, ਪਾਟਿਆ ਨਹੀਂ ਹੋਈ ਹੈ।
ਦੋ ਚੂੜੀਆਂ ਨਿਕਲੀਆਂ ਵਿੱਚੋਂ। ਹਾਂ ਗਮਾਰਾ ਰੇ ਆ। ਇਹ ਢੋਲੀ ਮੁੜ ਕੇ ਲੋਟ ਨਹੀਂ ਚਲਾਉਣੀ ਹੁਣ ਆਪਾਂ। ਲੋਟ।
ਚੱਲਦੀਆਂ ਸੀ ਢੋਲੀਆਂ ਦਾ ਯਾਰ ਜ਼ੋਰ ਨਹੀਂ ਲਾਈਆਂ, ਪਾਈਪਾਂ ਖੋਲੀਆਂ ਪਈਆਂ ਇਹਨਾਂ ਦੀਆਂ। ਵੱਡੀ ਢੋਲੀ ਪੁੱਛੀ ਜਾਂਦਾ ਸੀ ਪਰਸੋਂ ਤੇਲ ਵਾਲੀ ਉਹ ਮਨਪ੍ਰੀਤ,
ਲਾਈ ਤਾਂ ਪਤਾ ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਕਿਹੜਾ
ਉਹ ਤੋਂ ਗੱਟੇ ਗੁੱਟੇ ਬਾਹਲੇ ਪਏ ਸੀ ਉੱਤੇ, ਪਤਾ ਨਹੀਂ ਲੱਗਿਆ।
ਚੱਕ ਵਗ ਜਾ ਬਸ, ਹੁਣ ਤਾਂ ਵਿਹਲਾ ਹੋਇਆ ਬੰਦ ਹੋ ਗਿਆ।
ਅੱਜ ਤੜਕੇ ਸੋਚਿਆ ਸੀ ਕਿ ਭਾਈ ਟਾਈਮ ਨਾਲ ਨੀਰਾ ਚਾਰਾ ਵੱਢ ਕੇ ਲਿਆ ਕੇ ਫਿਰ ਵੇਲੇ ਨਾਲ ਆਪਦੇ ਸਾਰੇ ਕੰਮ ਨਿਬੇੜਾਂਗੇ, ਪਰ ਸਹਿਜ ਕਹਿੰਦੀ ਪੜ੍ਹਾ ਕੇ ਜਾ ਚਾਚਾ ਸਾਰਾ ਕੁਛ ਇੰਗਲਿਸ਼ ਵਾਲਾ ਉਹ ਵਰਕ ਨੂੰ ਕਰਾ ਕੇ ਆਇਆ, ਦੁਬਾਰੇ ਦੁਬਾਰੇ ਸੱਦ ਕੇ ਬਿਠਾਈ ਗਏ ਮੈਨੂੰ ਉਹ, ਤਾਂ ਕਰਕੇ ਫਿਰ ਚਾਹ ਪਾਣੀ ਪੀਂਦੇ ਕਰਦੇ ਹੌਲੀ ਹੌਲੀ ਵੇਲਾ ਭਾਈ 11:30 ਵਜੇ ਦਾ ਹੋ ਗਿਆ, 11:35 ਹੋ ਗਏ। ਤੇ ਰੇਹੜੀ ਪਾ ਕੇ ਖੇਤ ਨੂੰ ਹੱਕਤੀ ਗੱਡੀ। ਅੱਜ ਕੱਲ੍ਹ ਜਿਹੜੀ ਖੇਤਾਂ 'ਚ ਸ਼ਾਂਤੀ ਹੁੰਦੀ ਹੈ ਨਾ, ਕਿਆ ਬਾਤ ਹੀ ਹੁੰਦੀ ਹੈ ਜਮਾਂ। ਉਹ ਭਾਈ ਸਾਹਿਬ ਰੋਜ਼ ਉਰੇ ਖੜੇ ਆ। ਆ ਸੀ ਵਾਹਿਗੁਰੂ ਜੀ। ਬੋਹਣੀ ਦਾ ਟਾਈਮ ਆ, ਕਿੱਥੇ ਜੇ ਬੈਠੀਏ? ਇੱਥੋਂ ਹੀ ਧਰ ਲੈਂਦੇ ਆ ਵਾਢਾ ਐ, ਦੋ ਕੁ ਪੰਡਾਂ ਲੈ ਜਾਈਂ ਕਰਾਂ। ਫੇਰ ਕੰਮ ਆਪੇ ਹੀ ਲੋਟ ਆ ਬਈ ਬਾਅਦ ਚ। ਵਾਹਿਗੁਰੂ ਜੀ। ਇਹਨੂੰ ਮਾੜਾ ਜਿਹਾ ਪਹਿਲੇ ਹੀ ਵਾਢਾ ਲਾ ਲਿਆ ਬਈ, ਜਦੋਂ ਥੋੜ੍ਹਾ ਜਿਹਾ ਸਰ੍ਹੋਂ ਵੱਡੀ ਹੋ ਜਾਂਦੀ ਆ, ਫਿਰ ਮੱਝਾਂ ਖਾਣੋਂ ਹਟ ਜਾਂਦੀਆਂ ਨੇ, ਤਾਂ ਕਰਕੇ ਵੇਲੇ ਨਾਲ ਹੀ ਵੱਢ ਲਾਂਗੇ ਤੇ ਨਾਲੇ ਫੁਟਾਰ ਵਧੀਆ ਹੋ ਜੂ, ਦੁਬਾਰੇ ਵਧੀਆ ਫੁੱਟ ਜੂਗੀ।
ਲੱਦ ਤੀਆਂ ਦੋ ਪੰਡਾਂ ਬਈ ਵੱਢ ਕੇ ਹਰੇ ਦੀਆਂ, ਤੇ ਹੁਣ ਤਿੰਨ ਘਰਾਂ ਵਾਸਤੇ ਸਾਗ ਤੋੜਨਾ ਗਾ। ਖਾਸੀ ਡਿਮਾਂਡ ਆਈ ਜਾਂਦੀ ਸੀ ਦੋ ਤਿੰਨ ਦਿਨਾਂ ਦੀ ਸਾਗ ਦੀ, ਤੇ ਲਾਉਣੇ ਆ ਝੁੱਟੀ ਹੁਣ। ਇਹ ਵੀ ਹਰੇ ਵਾਂਗੂ ਵੱਢ ਕੇ ਵਾਹਵਾ ਲਿਜਾਣਾ ਪਊ ਤੋੜ ਕੇ। ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੂੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ punjab ਹੋਵੇ। ਅੱਧੀ ਪੰਡ ਤਾਂ ਭਾਈ ਸਰ੍ਹੋਂ ਦੀ ਹੋ ਗਈ। ਸਾਗ ਇਕੱਠਾ ਕਰਦੇ ਨੂੰ 25 ਮਿੰਟ ਲੱਗ ਗਏ। ਟਾਹਵੀਂ ਟਾਹਵੀਂ ਜਿਹੀ ਸਰ੍ਹੋਂ ਆ ਇਹਦੇ ਵਿੱਚ, ਗੰਦਲਾਂ ਭਾਲਣੀਆਂ ਪੈਂਦੀਆਂ। ਹਜੇ ਮੂਲੀਆਂ ਪੱਟਦੇ ਆਂ, ਫੇਰ ਗੱਡੀ ਕਰਦੇ ਆਂ ਘਰ ਨੂੰ ਸਿੱਧੀ।
ਚੱਕੋ ਮਾਤਾ ਜੀ, ਸਾਗ ਹੀ ਸਾਗ ਜੀ। ਚਾਰ ਘਰਾਂ ਦਾ ਸਾਗ ਹੋ ਗਿਆ।
ਬਾਹਲਾ ਹੀ ਚਿਰ ਲੱਗ ਗਿਆ।
ਚਿਰ ਤਾਂ ਚੱਲ ਊਂ ਹੀ ਮੈਂ ਲਾ ਤਾ ਮੱਠਾ ਮੱਠਾ। ਉਹ ਮੈਂ ਕਿਹਾ ਆਖਣਗੇ ਆਪ ਲਿਆਂਦਾ, ਸਾਨੂੰ ਲਿਆਂਦਾ ਨਹੀਂ। ਫਿਰ ਲਵਲੀ ਦੀ ਮਾਂ ਨੇ ਫੋਨ ਕਰਤਾ ਥੋੜੇ ਟਾਈਮ ਬਾਅਦ। ਉਹ ਬੱਲੇ, ਇਹ ਤਾਂ ਭਾਰੀ ਆ,
ਵਾਹ
ਚੱਕ ਕੇ ਦੇਖੋ।
ਆਈ ਬੂਟਾ ਨਾ ਥੱਲੇ ਜੇ ਬਾਹਰ, ਇਹ ਤਾਂ ਬਾਹਰ ਨਿਕਲਾ ਦੋਨੇ ਲੱਗ ਚੱਲ ਗਏ। ਹਾਏ ਵੇ, ਇਹ ਤਾਂ ਮਨ ਪੱਕਿਆ ਪਿਆ ਲੱਗਦਾ।
ਪੱਕਾ ਤੋੜ ਲਿਆ ਓਏ।
ਬਾਵਾ ਲਿਆ ਦੀ ਕਹਿੰਦੀ ਮਾਸੀ, ਕਹਿੰਦੀ ਮੈਂ ਕਿਹਾ ਕੋਈ ਨਾ ਬਾਵਾ ਹੀ ਲਿਆਉਂਗਾ।
ਇਹਨੂੰ ਆਇਆ ਹੁਣ ਕਾਲਾ ਹੈ ਨਹੀਂ ਤੇ ਕਿਹੜਾ ਮੈਂ ਮਰੀ ਲਊ।
ਅਸੀਂ ਘੰਟਾ ਮੈਂ ਤੇ ਪਈਆਂ ਪਈਆਂ ਧਰਤੀ ਨੂੰ।
ਕਰ ਕਰ ਖਾਈ ਜਾਊਗੀ।
ਚਲੋ,
ਕਾਲਾ ਤਾਂ ਖਾਂਦਾ ਨਹੀਂ ਆਖੂਗਾ, ਕਾਲਾ ਘੱਟ ਹੀ ਖਾਂਦਾ।
ਸਾਗ ਖਾਂਦਾ ਨਹੀਂ ਕਾਲਾ? ਨਹੀਂ ਚੱਲ ਵਧੀਆ, ਪੱਤੇ ਪੁੱਤੇ ਜੇ ਨਿਕਲ ਜਾਣਗੇ ਸਮਾਰ ਕੇ ਬਣ ਤਾਂ ਜਾਊ ਜਦੋਂ, ਇਹ ਕਿਹੜਾ ਰੋਜ਼ ਰੋਜ਼ ਬਣਦਾ ਫਿਰ।
ਹੁਣ ਵੱਡਾ ਵੱਢ ਦਿਆਂ।
ਹੈਂ, ਬਸ ਵੰਡ ਲਓ ਜਿੰਨਾ ਜਿੰਨਾ ਹੁੰਦਾ।